ਜਿੱਥੇ ਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ੇ ਵਿਰੁੱਧ ਜੰਗ ਵਿੱਢੀ ਗਈ ਹੈ, ਉੱਥੇ ਨਾਭਾ ਵਿੱਚ ਥਾਣਾ ਕੋਤਵਾਲੀ ਨਾਭਾ ਵੱਲੋਂ ਅੱਧਾ ਕਿੱਲੋ ਫੀਮ ਸਮੇਤ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਐਸਐਚਓ ਸਰਬਜੀਤ ਸਿੰਘ ਚੀਮਾ ਨੇ ਦੱਸਿਆ ਕਿ ਯੁੱਧ ਨਸ਼ੇ ਵਿਰੁੱਧ ਜੰਗ ਚੱਲ ਰਹੀ ਹੈ। ਸਾਡੇ ਅਫਸਰ ਦੀਆਂ ਗਾਈਡਲਾਈਨ ਤੇ ਅਸੀਂ ਇੱਕ ਪਰਚਾ ਦਰਜ ਕੀਤਾ। ਅੱਧਾ ਕਿੱਲੋ ਫੀਮ ਦਾ ਦੱਸ ਦਈਏ ਕਿ ਕੇਸ ਦਰਜ ਕੀਤਾ ਗਿਆ, ਜਿਸ ਦੇ ਵਿੱਚ ਚਾਰ ਮੁਜਰਮ ਹਨ। ਇੱਕ ਬਰੀਜ਼ਾ ਗੱਡੀ ਹੈ। ਵਿਅਕਤੀ ਯੂਪੀ ਵਾਲੀ ਸਾਈਡ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਨਾਭਾ ਦੇ ਵਿੱਚ ਇਹ ਦੱਸ ਦਈਏ ਕਿ ਫੜੇ ਗਏ ਨੇ। ਹੁਣ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਔਰ 3 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਚੇਤਨ ਮਹਿਤਾ, KRT News Network.
ਨਸ਼ਿਆਂ ਵਿਰੁੱਧ ਜੰਗ ਚੱਲ ਰਿਹਾ ਜੀ। ਉਹ ਸਾਡੇ ਅਫਸਰ ਦੀ ਗਾਈਡਲਾਈਨਾਂ ਦੇ ਆਧਾਰ 'ਤੇ ਇੱਕ ਅਸੀਂ ਪਰਚਾ ਦਿੱਤਾ ਹੈ, ਅੱਧਾ ਕਿੱਲੋ ਫੀਮ ਦਾ ਪਰਚਾ ਦਿੱਤਾ ਹੈ ਤੇ ਜਿਹਦੇ ਵਿੱਚ ਚਾਰ ਮੁਲਜ਼ਮ ਨੇ ਜੀ ਤੇ ਇੱਕ ਬਰੀਜ਼ਾ ਗੱਡੀ ਹੈ ਜਿਹਦੇ ਵਿੱਚ ਹੈ। ਇਹ ਸਾਰੇ ਹੀ ਬੰਦੇ ਜਿਹੜੇ ਯੂਪੀ ਬਰੇਲੀ ਸਾਈਡ 'ਤੇ ਨੇ ਬੰਦੇ।
ਕਿਹੜੀ ਜਗ੍ਹਾ ਤੋਂ ਫੜੇ ਗਏ ਨੇ ਜੀ?
ਇਹ ਲੋਕਲ ਨਾਭੇ ਏਰੀਆ ਦੇ ਵਿੱਚ।
ਤੇ ਕੀ ਅਗਲੀ ਕਾਰਵਾਈ ਮਾਨਯੋਗ
ਹਲੇ ਅਦਾਲਤ 'ਚ ਅਸੀਂ ਇਹਨੂੰ ਪੇਸ਼ ਕਰਤਾ, 3 ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਜੋ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕਸ ਹੋਣਗੇ, ਉਹਨਾਂ ਨਾਲ ਵੀ ਅਸੀਂ ਜਿਹੜਾ ਹੈਗਾ ਇਹਨੂੰ ਵਰਕਆਊਟ ਕਰਾਂਗੇ ਤੇ ਜਿਹੜਾ ਕੋਈ ਦੋਸ਼ੀ ਪਾਇਆ ਗਿਆ, ਉਹਨੂੰ ਜਿਹੜਾ ਹੈਗਾ ਸ਼ਾਮਲ ਕਰਾਂਗੇ ਪਰਚੇ 'ਚ।
ਤੁਹਾਨੂੰ ਕੋਈ ਸ਼ੱਕ ਹੈ ਵੀ ਆਪਣੇ ਨਾਭੇ ਏਰੀਏ ਦੇ ਬੰਦੇ ਵੀ ਕੋਈ ਨਾਲ ਵਾਲੇ ਹੋ ਸਕਦੇ?
ਦੇਖੋ, ਪਾਰਟ ਆਫ the investigation ਹੈ ਜੀ। ਅਜੇ ਇਨਵੈਸਟੀਗੇਸ਼ਨ ਦੇਖਾਂਗੇ ਉਹਦੇ ਕਿਵੇਂ ਕਿਹੜੇ ਕਿਹੜੇ ਅੱਗਿਓਂ ਕੋਈ ਫੋਨ ਨੰਬਰ ਜਾਂ ਕਿਹੜੇ ਨਾਲ ਲਿੰਕ ਸੀ, ਕੁਛ ਸੀਗਾ, ਉਹਦੇ ਅਸੀਂ ਇਨਵੈਸਟੀਗੇਸ਼ਨ 'ਚ ਲਿਆ ਕੇ ਕਰਾਂਗੇ।
ਇਹ ਅੱਜ ਫੜੇ ਗਏ ਨੇ ਜੀ?
ਇਹ ਰਾਤ ਪਰਚਾ ਦਿੱਤਾ ਜੀ 15 ਤਰੀਕ ਨੂੰ, 15 ਦੀ ਰਾਤ ਨੂੰ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.